ਲਓ ਜੀ, ਆਹ ਦਾਨ ਸਿੰਘ ਵਾਲੇ ਤੋਂ ਜਿਹੜਾ ਅਬਲੂ ਨੂੰ ਰਾਹ ਜਾਂਦਾ ਹੈ, ਇਹ ਬੰਦ ਹੈ। ਕੱਲ੍ਹ ਵੀ ਅਸੀਂ ਵੀਡੀਓ ਪਾਈ ਸੀ, ਅੱਜ ਵੀ ਦੱਸ ਰਹੇ ਹਾਂ ਬਈ ਇੱਧਰ ਦੀ ਨਾ ਆਓ। ਕੱਲ੍ਹ ਇੱਥੇ ਇੱਕ ਰਾਤ ਮੋਟਰਸਾਈਕਲ ਇਹਦੇ ਵਿੱਚ ਜਾਣੀ ਪਾਣੀ 'ਚ ਰੁੜ ਗਿਆ ਤੇ ਦੋ ਨੌਜਵਾਨ ਸੀ ਜਿਨ੍ਹਾਂ ਦੀ ਬਚਤ ਰਹਿ ਗਈ, ਉਹ ਬਾਹਰ ਨਿਕਲੇ ਤੇ ਮੋਟਰਸਾਈਕਲ ਨੂੰ ਪਾਣੀ ਵਿੱਚ ਵਹਾ ਕੇ ਲੈ ਗਿਆ। ਇੱਧਰ ਦੀ ਨਾ ਟੱਪਣ ਦੀ ਕੋਸ਼ਿਸ਼ ਕਰੋ। ਆਹ ਤੁਸੀਂ ਦੇਖ ਸਕਦੇ ਹੋ ਡਰੇਨ ਦੇ ਬਾਹਰ ਕਿੰਨਾ ਪਾਣੀ ਹੈ। ਅਬਲੂ ਵਾਲੀ ਸਾਈਡ ਸੈਲਰ ਦਾ ਗੇਟ ਟੱਪ ਗਿਆ ਪਾਣੀ ਤੇ ਡਰੇਨ ਦੇ ਵਿੱਚ ਵੀ ਪਾਣੀ ਬਹੁਤ ਹੈ। ਤੇ ਤੁਸੀਂ ਇੱਧਰ ਦੀ ਨਾ ਆਓ। ਜੇ ਕਿਸੇ ਵੀਰ ਨੇ ਆਉਣਾ ਅਬਲੂ ਤੋਂ ਗੰਗਾ ਬੇਲੀ ਹੋ ਕੇ, ਜੇ ਦਾਨ ਸਿੰਘ ਵਾਲੇ ਤੋਂ ਵੀ ਜਾਣਾ ਉਹ ਵੀ ਗੰਗਾ ਬੇਲੀ ਹੋ ਕੇ ਜਾਣ। ਹਾਂਜੀ, ਤੁਸੀਂ ਇਹ ਦੇਖ ਸਕਦੇ ਹੋ ਇਹ ਅਬਲੂ ਵੱਲ ਨੂੰ ਕੰਨੀ ਆਉਂਦੀ ਹੈ ਜਿਹੜੀ ਸੜਕ ਉਹ ਹੈ ਤੇ ਸੈਲਰ ਦਾ ਗੇਟ ਪਾਣੀ ਟੱਪ ਗਿਆ। ਆਹ ਜਿਹੜਾ ਅਬਲੂ ਵਾਲੀ ਸਾਈਡ ਹੈ, ਪਾਣੀ ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਪਾਣੀ ਹੈ ਡਰੇਨ ਦੇ ਬਾਹਰ ਜਿਹੜੇ ਖੇਤ ਆ ਉਹਨਾਂ ਦੇ ਵਿੱਚ। ਡਰੇਨ 'ਚ ਵੀ ਬਹੁਤ ਬੁਰਾ ਹਾਲ ਹੋ ਚੁੱਕਿਆ। ਆਹ ਜਿੱਥੇ ਅਸੀਂ ਜਾਈ ਜਾਂਦੇ ਹਾਂ ਸੜਕ ਹੈ, ਸੜਕ ਦੇ ਨਾਲ ਵਾਹਣ ਡੂੰਘੇ ਆ। ਬਾਈ ਪ੍ਰੀਤੇ ਕਾ ਵਾਹਣ ਹੈ ਜਿਹੜਾ ਮੇਰੇ ਖਿਆਲ ਆ ਵਾਹਣਾਂ ਤੋਂ ਤਿੰਨ ਫੁੱਟ ਉੱਚਾ। ਇਹ ਵਾਹਣ ਦੇ ਵਿੱਚ ਪਾਣੀ ਵਾਪਸ ਜਾ ਰਿਹਾ, ਤਾਂ ਚੜ੍ਹ ਗਿਆ ਪਾਣੀ, ਇੰਨਾ ਪਾਣੀ ਵੱਧ ਵੱਧ ਗਿਆ ਇੱਥੇ। ਆ ਜਿਹੜਾ ਡਰੇਨ ਟੱਪ ਕੇ ਅਬਲੂ ਵਾਲਾ ਸੈਲਰ ਹੈ, ਉੱਥੇ ਉਹਦਾ ਗੇਟ ਟੱਪ ਗਿਆ ਪਾਣੀ। ਆ ਵੇਖੋ, ਉਧਰੋਂ ਵਾਹਣ ਦੇ ਵਿੱਚੋਂ ਪਾਣੀ ਇੱਧਰ ਚੜ੍ਹ ਕੇ ਇੱਥੇ ਵਾਪਸ ਆਉਣਾ ਸ਼ੁਰੂ ਹੋ ਗਿਆ ਤੇ ਆਹ ਸੜਕ ਨੂੰ ਪਾਣੀ ਚੱਲ ਪਿਆ। ਨਹੀਂ, ਇਹ ਦਾਨ ਸਿੰਘ ਵਾਲੇ ਹੈ, ਖੇਤਾਂ ਦੇ ਵਿੱਚ ਪਾਣੀ ਡਰੇਨ ਦੇ ਵਿੱਚ ਨਿਕਲ ਰਿਹਾ ਹੈ। ਬਈ ਆਪੋ ਆਪਣੇ ਜਿਹੜੇ ਪੈਪ ਨੱਪੇ ਆ ਕੇ ਚੈੱਕ ਕਰ ਲਓ, ਪਾਣੀ ਪੈਪਾਂ ਦੇ ਉੱਤੋਂ ਦੀ ਲੰਘ ਗਿਆ, ਵਾਪਸ ਖੇਤਾਂ 'ਚ ਨਾ ਜਾਣ ਲੱਗ ਜੇ।
ਦੀਦਾ ਕੀ ਇੱਕ ਬਣਿਆ ਪਿਆ ਸਾਰਾ ਕੋਠੇ ਕੁੱਠੇ ਹੈ।
ਜਮਾਂ ਹੀ ਡੁੱਬ ਗਏ ਕੋਠੇ ਤਾਂ, ਸਟਾਰਟਰਾਂ 'ਚ ਪਾਣੀ ਪੈ ਗਿਆ।
ਹੂੰ।
ਕਿਵੇਂ
ਫੋਨ ਪਾ ਲੈਨੇ ਤਾਂ ਕਿ ਫੋਨ ਇੰਨਾ ਹੀ ਆ
ਆ ਕਿੰਨਾ ਕਿੰਨਾ ਮਣ
ਵੇਖ
ਆ ਬਰਾਬਰ ਹੀ ਹੋਇਆ ਪਿਆ ਕੰਮ।
ਹੈ। ਆ ਪਈ ਤੇ ਖੜੇ ਆ।
ਆਹ ਤਾਂ ਇੱਥੇ ਆ।
ਨਹੀਂ ਨਹੀਂ, ਆਹ ਪਈ ਆ, ਵਾਹਣ ਤਾਂ ਹੈ ਨਹੀਂ।
ਵਾਹਣ ਦੇ ਵਿੱਚ ਤਾਂ ਬਹੁਤ ਪਾਣੀ ਹੈ ਫਿਰ।
ਅਸੀਂ ਭਾਈ ਆਏ ਸੀ ਵਾਹਣ ਭਾਲਣ, ਹੁਣ ਐ ਨਹੀਂ ਪਤਾ ਲੱਗਦਾ ਸਾਡਾ ਹੈ ਕਿਹੜਾ ਹੈਗਾ।
ਹੂੰ।
ਹੈ
ਕਿਹੜਾ ਵਾਹਣਾ?
ਅੱਛਾ,
ਉਹ ਆ ਗਾਂ ਵਾਲਾ ਜਿਹੜਾ ਦੀਂਦਾ ਝੋਨਾ ਇਹਦਾ
ਇਹ ਵਾਹਣ ਲਿਆ ਠੇਕੇ ਤੇ ਤੇ ਵਾਹਣ ਥਿਆ ਨਹੀਂ ਰਿਹਾ।
ਵਾਹਣ ਨਹੀਂ ਥਿਆ ਰਿਹਾ ਤੇ ਠੇਕਿਆ ਨੂੰ ਆਣੇ ਭਾਈ ਠੇਕਾ ਠੁੱਕਾ ਘਟਾਓ, ਆਦਾ ਬੁਰਾ ਹਾਲ ਹੋਇਆ ਪਿਆ ਹੈਗਾ।
ਇਹਨਾਂ ਦਾ ਗੁਰਦੁਆਰੇ ਤਲਾਜ ਪਾਣੀ ਹੁੰਦਾ, ਹੁਣ ਤੂੰ ਜ਼ਿਆਦਾ ਹੋਇਆ ਪਿਆ।
ਹੈ ਹੋਰ
ਆ ਪਈ ਤੇ ਹੈ।
ਹਾਂ, ਆ ਇੱਧਰ ਵੇਖ, ਇੱਧਰ ਬਾਹਰ
ਪਈ ਤੇ ਆ। ਉਹ ਮੈਂ ਚੱਲ ਕੇ ਦਸ ਦਸ ਫੁੱਟ ਦੀ ਪਈ ਆ ਹੈ।
ਬਾਹਰ ਚ ਇੱਧਰ ਬਹੁਤ ਜ਼ਿਆਦਾ ਪਾਣੀ ਆ ਯਾਰ।
ਬਲੌਰ ਕੋਲੇ ਭੇਜ ਦਿਓ ਉੱਥੇ ਕੈਨੇਡਾ 'ਚ।
ਹਾਂ
ਹੈ।
ਮੇਰਾ ਪੰਜ ਫੁੱਟ ਕਾ ਤੋਂ ਛੇ ਫੁੱਟ ਆ, ਤਾਂ ਚਾਰ ਫੁੱਟ ਪਾਣੀ ਆ।
ਬਾਬੇ ਬਲੌਰ ਕੋ ਹੈ ਹੈਗਾ।
ਹੁਣ ਕਿਹੜਾ ਬੇਟਾ ਇੰਨਾ ਪਾਣੀ ਆ ਗਿਆ।
ਹਜੇ ਇੱਧਰ ਤਾਂ ਨੀਵਾਂ, ਆਪਾਂ ਤਾਂ ਪਈ ਤੇ ਖੜੇ ਆ।
ਹਾਂ, ਬਹੁਤ ਜ਼ਿਆਦਾ ਪਾਣੀ ਆ। ਰਹਿਣ ਕੇ ਨੇ ਭਰੀ ਆ।
ਆਹ ਤਾਂ
ਅੱਜ ਜੇ ਆ ਗਿਆ ਟਪਾ ਦੂੰ ਉੱਤੋਂ ਦੀ ਕੇਲੀਆਂ ਵਾੜ ਦੂੰ ਵਾੜ ਚ।
ਤਾਰ ਕੀ ਤਾਂ ਦਸ ਗੱਟੇ ਰੇਹ ਖੁਰਕੀ ਹੋ ਗਈ ਕੋਠੇ 'ਚ ਬਈ ਤਾਰ ਕੀ।
ਹਾਂ,
ਇਹ ਚ ਰੇਹ ਪਈ ਸੀਗੀ।
ਹੋਰ
ਆਈ ਫੁੱਟ ਰੇਹ ਤਾਂ ਕੱਢ ਕੇ ਲੈ ਨਾ।
ਆਏ ਦੇ ਚ ਰੇ ਪਈ ਰੇ ਵਾ ਨਿਕਲ ਗਈ ਹੁਣ, ਪੈ ਗਈ ਰੇ ਤਾਂ ਨਾਲ ਦੇ ਨਾਲ ਹੀ
ਰੇਹ ਹੁਣ।
ਦੇਖੀ ਥੱਲੇ ਵਾਲੇ ਵੱਜਦੇ ਹੋਏ ਨੇ, ਥੱਲੇ ਪਾਣੀ ਖਿੱਚਦੀ ਆ ਧਰਤੀ।
ਹੂੰ।
ਤੇ ਹੋਰ ਖਿੱਚੂਗੀ
ਆਹਾ ਆਹ ਦੇਖ ਲੈ ਵਾਹਣ ਕਿੰਨਾ ਉੱਚਾ ਹੈਗਾ ਤੇ ਇਹ।
ਹਾਂ।
ਆਹ।